ਇਲੈਕਸ਼ਨ ਦਾ ਦੌਰ ਆਂਦਾ ਹੈ ਤੇ ਜਿਹੜੇ ਚੱਲੇ ਕਾਰਤੂਸ ਨੇ, ਉਹ ਆ ਕੇ ਨਵੇਂ ਨਵੇਂ ਵਾਅਦੇ ਕਰਦੇ ਨੇ। ਕੋਈ ਆਂਹਦਾ ਸੜਕਾਂ ਬਣਾ ਦਿਆਂਗਾ, ਕੋਈ ਆਂਹਦਾ ਸੋਲਿੰਗ ਲਵਾ ਦਿਆਂਗਾ, ਕੋਈ ਕੋਈ ਵਾਅਦਾ, ਕੋਈ ਆਂਹਦਾ ਨਹਿਰਾਂ ਚਲਾ ਦਿਆਂਗਾ, ਤੇ ਮੁਖ਼ਤਲਿਫ ਵਾਅਦੇ ਤੇ ਇਲੈਕਸ਼ਨ ਲੰਘ ਜਾਂਦਾ ਹੈ ਤੇ ਵਿੱਚੋਂ ਕੁਝ ਵੀ ਨਹੀਂ ਨਿਕਲਦਾ। ਇਹ ਗੱਲ ਮੈਂ ਸੋਚਦਾ ਪਿਆ ਸਾਂ ਤੇ ਮੈਨੂੰ ਬਚਪਨ 'ਚ ਯਾਦ ਕੀਤੀ ਹੋਈ ਇੱਕ ਨਜ਼ਮ ਯਾਦ ਆ ਗਈ, ਤੇ ਮੈਂ ਆਖਿਆ ਵੀ ਟਾਈਮ ਹੈਗਾ ਤੇ ਤੁਹਾਨੂੰ ਉਹ ਸੁਣਾ ਲਵਾਂ, ਸ਼ਾਇਦ ਤੁਸੀਂ ਉਹਦੇ ਤੋਂ ਮਹਿਜ਼ੂਜ਼ ਹੋਵੋ। ਉਹ ਪਤਾ ਨਹੀਂ ਕਿਹੜੇ ਸ਼ਾਇਰ ਨੇ ਲਿਖੀ ਤੇ ਕਿਹੜੀ ਜ਼ੁਬਾਨ 'ਚ ਲਿਖੀ ਤੇ ਕਿਹੜੇ ਵੇਲੇ ਕਿਹੜੀ ਰੌ 'ਚ ਲਿਖੀ, ਲੇਕਿਨ ਇਹਨਾਂ ਨੇ ਇਲੈਕਸ਼ਨ ਦੇ ਵਾਅਦਿਆਂ ਤੇ ਬੜੀ ਫਿੱਟ ਆਂਦੀ। ਉਹ ਆਂਹਦਾ, ਰਾਵੀ ਵਿੱਚੋਂ ਵਗੀਆਂ ਤਿੰਨ ਨਹਿਰਾਂ, ਰਾਵੀ ਵਿੱਚੋਂ ਵਗੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਤੇ ਇੱਕ ਵਗੇ ਹੀ ਨਾ। ਰਾਵੀ ਵਿੱਚੋਂ ਵਗੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਤੇ ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ, ਉਹਦੇ ਚ ਆਏ ਤਿੰਨ ਬਾਹਮਣ ਨਾਵਨ। ਜਿਹੜੀ ਵਗੇ ਹੀ ਨਾ, ਉਹਦੇ ਚ ਆਏ ਤਿੰਨ ਬਾਹਮਣ ਨਾਵਨ, ਦੋ ਡੁੱਬ ਗਏ ਤੇ ਇੱਕ ਲੱਭੇ ਹੀ ਨਾ। ਜਿਹੜੀ ਵਗੇ ਹੀ ਨਾ, ਉਹਦੇ ਚ ਆਏ ਤਿੰਨ ਬਾਹਮਣ ਨਾਵਨ, ਦੋ ਡੁੱਬ ਗਏ ਤੇ ਇੱਕ ਲੱਭੇ ਹੀ ਨਾ। ਜਿਹੜਾ ਲੱਭੇ ਹੀ ਨਾ, ਉਹਨੂੰ ਲੱਭੀਆਂ ਤਿੰਨ ਗਾਵਾਂ। ਜਿਹੜਾ ਲੱਭੇ ਹੀ ਨਾ, ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਫੰਡਰਾਂ ਤੇ ਇੱਕ ਸੂਏ ਹੀ ਨਾ। ਰਾਵੀ ਵਿੱਚ ਵਗੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਤੇ ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ, ਉਹਦੇ ਚ ਆਏ ਤਿੰਨ ਬਾਹਮਣ ਨਾਵਨ, ਦੋ ਡੁੱਬ ਗਏ ਤੇ ਇੱਕ ਲੱਭੇ ਹੀ ਨਾ। ਜਿਹੜਾ ਲੱਭੇ ਹੀ ਨਾ, ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਫੰਡਰਾਂ ਤੇ ਇੱਕ ਸੂਏ ਹੀ ਨਾ। ਜਿਹੜੀ ਸੂਏ ਹੀ ਨਾ, ਉਹਨੇ ਦਿੱਤੇ ਤਿੰਨ ਵੱਛੇ। ਜਿਹੜੀ ਸੂਏ ਹੀ ਨਾ, ਉਹਨੇ ਦਿੱਤੇ ਤਿੰਨ ਵੱਛੇ, ਦੋ ਲੰਗੜੇ ਤੇ ਇੱਕ ਉੱਠੇ ਹੀ ਨਾ। ਜਿਹੜੀ ਸੂਏ ਹੀ ਨਾ, ਉਹਨੇ ਦਿੱਤੇ ਤਿੰਨ ਵੱਛੇ, ਦੋ ਲੰਗੜੇ ਤੇ ਇੱਕ ਉੱਠੇ ਹੀ ਨਾ। ਜਿਹੜਾ ਉੱਠੇ ਹੀ ਨਾ, ਉਹਦੀ ਕੀਮਤ ਤਿੰਨ ਰੁਪਈਏ। ਜਿਹੜਾ ਉੱਠੇ ਹੀ ਨਾ, ਉਹਦੀ ਕੀਮਤ ਤਿੰਨ ਰੁਪਈਏ, ਦੋ ਖੋਟੇ ਤੇ ਇੱਕ ਚੱਲੇ ਹੀ ਨਾ।
ਜਿਹੜਾ ਉੱਠੇ ਹੀ ਨਾ, ਉਹਦੀ ਕੀਮਤ ਤਿੰਨ ਰੁਪਈਏ, ਦੋ ਖੋਟੇ ਤੇ ਇੱਕ ਚੱਲੇ ਹੀ ਨਾ। ਵੇਖਿਆ ਨਾ ਇਲੈਕਸ਼ਨ ਦੇ ਵਾਅਦੇ, ਵਿੱਚੋਂ ਕੁਛ ਵੀ ਨਹੀਂ ਨਿਕਲਦਾ। ਉਹ ਆਂਹਦੇ ਨੇ ਜਿਹੜਾ ਉੱਠੇ ਹੀ ਨਾ ਉਹਦੀ ਕੀਮਤ ਤਿੰਨ ਰੁਪਈਏ, ਦੋ ਖੋਟੇ ਤੇ ਇੱਕ ਚੱਲੇ ਹੀ ਨਾ। ਜਿਹੜਾ ਚੱਲੇ ਹੀ ਨਾ ਉਹਨੂੰ ਆਏ ਤਿੰਨ ਸੁਨਿਆਰੇ ਵੇਖਣ। ਜਿਹੜਾ ਚੱਲੇ ਹੀ ਨਾ ਉਹਨੂੰ ਆਏ ਤਿੰਨ ਸੁਨਿਆਰੇ ਵੇਖਣ, ਦੋ ਅੰਨ੍ਹੇ ਤੇ ਇੱਕ ਨੂੰ ਦਿਸੇ ਹੀ ਨਾ। ਜਿਹੜਾ ਚੱਲੇ ਹੀ ਨਾ ਉਹਨੂੰ ਆਏ ਤਿੰਨ ਸੁਨਿਆਰੇ ਵੇਖਣ, ਦੋ ਅੰਨ੍ਹੇ ਤੇ ਇੱਕ ਨੂੰ ਦਿਸੇ ਹੀ ਨਾ। ਜਿਹਨੂੰ ਦਿਸੇ ਹੀ ਨਾ ਉਹਨੂੰ ਮਾਰੀਆਂ ਤਿੰਨ ਮੁੱਕੀਆਂ, ਦੋ ਘੁੱਸ ਗਈਆਂ ਤੇ ਇੱਕ ਵੱਜੀ ਨਾ।